ਛੱਡੋ ਯਾਰ ਭਗਵੰਤ ਮਾਨ ਨੂੰ ਨਿੰਦਣਾ, ਛੱਡ ਦੋ ਨਿੰਦਣਾ। ਇਹੋ ਜਿਹਾ ਮੁੱਖ ਮੰਤਰੀ ਕਦੇ ਨਹੀਂ ਮਿਲ ਸਕਦਾ ਜਿਹੜਾ ਇੱਕ ਆਮ ਲੋਕਾਂ ਦੇ ਢਿੱਡ ਬਾਰੇ ਸੋਚਦਾ ਹੋਵੇ। ਤਾਂ ਭਗਵੰਤ ਮਾਨ ਜੀ, ਮੈਂ ਤੁਹਾਡੀ ਇੱਕ ਪੋਸਟ ਵੇਖੀ ਆ ਜਿਹਦੇ ਵਿੱਚ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਆਪਣੀ ਕਮਾਈ ਚੋਂ ਦਸਵੰਧ ਜ਼ਰੂਰ ਕੱਢਿਆ ਕਰੋ। ਵਾਹ ਜੀ ਵਾਹ, ਕਿਆ ਬਾਤ ਹੈ। ਤੁਹਾਡੇ ਵੱਲੋਂ ਦਿੱਤਾ ਇੱਕ ਰੁਪਈਆ ਕਿਸੇ ਗਰੀਬ ਦਾ ਢਿੱਡ ਭਰ ਸਕਦਾ। ਤਾਂ ਭਗਵੰਤ ਮਾਨ ਜੀ, ਤੁਹਾਡੀ ਇਹ ਗੱਲ ਬਿਲਕੁਲ ਰਾਈਟ ਆ, ਬਿਲਕੁਲ ਤੁਸੀਂ ਸੱਚੇ ਇਸ ਗੱਲ ਦੇ ਵਿੱਚ। ਤੇ ਇਸ ਗੱਲ ਅੱਗੇ ਮੇਰਾ ਤੁਹਾਡਾ ਜਿਹੜਾ ਮੇਰਾ ਸਿਰ ਝੁਕਦਾ ਤੁਹਾਡੀਆਂ ਇਹਨਾਂ ਗੱਲਾਂ ਅੱਗੇ। ਤੁਸੀਂ ਇਹ ਵੱਡੇ ਵੱਡੇ ਮੁਲਾਜ਼ਮਾਂ ਨੂੰ ਵੀ ਇਹ ਕਿਹਾ ਕਿ ਆਪਦਾ ਦਸਵੰਧ ਕੱਢਿਆ ਕਰੋ ਯਾਰ, ਭਾਵੇਂ ਤੁਸੀਂ ਵੱਡੇ ਅਹੁਦਿਆਂ ਤੇ ਆ, ਤੁਹਾਡੇ ਇੱਕ ਰੁਪਈਆ ਦਿੱਤਾ ਗਰੀਬ ਬੰਦਿਆਂ ਦਾ ਢਿੱਡ ਭਰ ਸਕਦਾ। ਭਗਵੰਤ ਮਾਨ ਜੀ, ਇਹ ਗੱਲਾਂ ਤੁਸੀਂ ਜਿਹੜੀਆਂ ਬੋਲੀਆਂ ਨਾ, ਇਹ ਗੱਲਾਂ ਯਾਰ ਵਾਕਈ ਰੱਬ ਦੇ ਨਾਲ ਜੁੜੀਆਂ ਹੋਈਆਂ। ਤਾਂ ਸਿਆਣੇ ਕਹਿੰਦੇ ਆ, ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਅੱਜ ਤੁਸੀਂ ਬਹੁਤ ਵਧੀਆ ਗੱਲ ਕੀਤੀ ਆ। ਔਰ ਜੇਕਰ ਇਹ ਦਸਵੰਧ ਤੁਸੀਂ ਕੱਢਿਆ ਹੁੰਦਾ ਤਾਂ ਬਹੁਤ ਘਰਾਂ ਦੇ ਲੋਕਾਂ ਦੀਆਂ ਛੱਤਾਂ ਪੈ ਜਾਣੀਆਂ ਸੀ, ਬਹੁਤ ਘਰਾਂ ਦਾ ਜਿਹੜਾ ਕਹਿ ਲਓ ਮੈਂ ਕਹਿੰਦਾ ਲੋਕਾਂ ਨੂੰ ਰੁਜ਼ਗਾਰ ਮਿਲ ਸਕਦਾ ਸੀ। ਆ ਜਿਹੜਾ ਤੁਸੀਂ ਦਸਵੰਧ ਕੱਢਦੇ ਫਿਰਦੇ ਆ ਪੋਸਟਰ ਲਾ ਲਾ ਕੇ, ਬੈਨਰ ਲਾ ਲਾ ਕੇ, ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਹ ਦਸਵੰਧ ਕਿੱਧਰ ਨੂੰ ਕੱਢਿਆ। ਤੁਸੀਂ ਲੋਕਾਂ ਨੂੰ ਇੱਕ ਇੱਕ ਰੁਪਈਆ ਦਸਵੰਧ ਕੱਢਣ ਦੀ ਗੱਲ ਕਰ ਰਹੇ ਆ, ਪਰ ਤੁਹਾਡੇ ਪਿੰਡਾਂ ਦੇ ਵਿੱਚ ਹਰ ਕੰਮ ਦਾ ਪੰਜ ਪੰਜ ਬੈਨਰ ਲਵਾਏ ਆ ਤੁਸੀਂ। ਇੱਕ ਬੈਨਰ ਤੁਹਾਡਾ ਚਾਰ ਚਾਰ ਹਜ਼ਾਰ ਰੁਪਈਏ ਦਾ ਪੈਂਦਾ, ਪੰਜ ਪੰਜ ਹਜ਼ਾਰ ਰੁਪਈਏ ਦਾ ਪੈਂਦਾ। ਤੁਸੀਂ ਕਰੋੜਾਂ ਰੁਪਈਆਂ ਦੇ ਬੈਨਰ ਲਾ ਕੇ ਉਹ ਸੜਕਾਂ ਤੇ ਪਏ ਰੁੱਲ ਜਾਂਦੇ ਆ, ਉਹ ਗਰੀਬਾਂ ਦਾ ਢਿੱਡ ਭਰ ਸਕਦੇ ਸੀ। ਇਹ ਮੱਤ ਤੈਨੂੰ ਕਿਉਂ ਨਾ ਆਈ? ਆ ਵੇਖ ਲਓ ਭਰਾਵੋ, ਤੇ ਆ ਵੇਖੋ, ਆਪਣੀ ਕਮਾਈ ਚੋਂ ਦਸਵੰਧ ਜ਼ਰੂਰ ਕੱਢਿਆ ਕਰੋ। ਤੁਹਾਡੇ ਵੱਲੋਂ ਦਿੱਤਾ ਇੱਕ ਰੁਪਈਆ ਵੀ ਕਿਸੇ ਦਾ ਢਿੱਡ ਭਰ ਸਕਦਾ। ਵੱਡੇ ਵੱਡੇ ਅਹੁਦੇ ਹਾਸਲ ਕਰਨ ਤੋਂ ਬਾਅਦ ਵੀ ਇਹ ਸੋਚਿਆ ਕਰੋ ਕਿ ਅਸੀਂ ਲੋਕਾਂ ਦਾ ਭਲਾ ਕਰਨਾ, ਤੇ ਪਰ ਭਲਾ ਫਿਰ ਤੁਸੀਂ ਨਹੀਂ ਕੀਤਾ। ਜਿੰਨੇ ਬੈਨਰ ਪੋਸਟਰ ਲਵਾਏ ਆ, ਇਹ ਅਰਬਾਂ ਰੁਪਈਆਂ ਦੇ ਪੋਸਟਰ ਲਵਾਏ ਆ ਕਰਜ਼ਾ ਚੱਕ ਚੱਕ ਕੇ, ਤਾਂ ਫੇਰ ਹੈ ਅਕਲਾ ਬਾਝੋਂ ਖੂਹ ਖਾਲੀ। ਲੋਕਾਂ ਨੂੰ ਮੱਤਾਂ ਦਿੰਦੇ ਫਿਰਦੇ, ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰੋ, ਫਿਰ ਲੋਕਾਂ ਨੂੰ ਸਮਝਾਓ। ਜੇ ਇਹ ਕਰੋੜਾਂ ਰੁਪਈਆ ਲੋਕਾਂ ਦੀਆਂ ਛੱਤਾਂ ਪਵਾ ਦਿੰਦੇ, ਇਹ ਕਰੋੜਾਂ ਰੁਪਈਆ ਲਾ ਕੇ ਤੁਸੀਂ ਲੋਕਾਂ ਦਾ ਢਿੱਡ ਭਰ ਦਿੰਦੇ, ਇਹ ਕਰੋੜਾਂ ਰੁਪਈਆ ਤੁਸੀਂ ਲਾ ਕੇ ਲੋਕਾਂ ਨੂੰ ਰੁਜ਼ਗਾਰ ਦੇ ਦਿੰਦੇ, ਪਰ ਨਹੀਂ, ਤੁਸੀਂ ਇੱਕ ਪਿੰਡ ਵਿੱਚ ਹਰ ਕੰਮ ਦੇ ਜਿਹੜੇ ਕਹਿ ਲਓ ਵੀਹ ਵੀਹ ਹਜ਼ਾਰ ਦੇ ਪੋਸਟਰ ਲਾਏ ਆ ਤੇ ਤੇਰਾਂ ਹਜ਼ਾਰ ਪਿੰਡਾਂ ਦਾ ਬਣਾ ਲਓ, ਅਰਬਾਂ ਰੁਪਈਆਂ ਦੇ ਪੋਸਟਰ ਆ ਜਿਹੜੇ ਆ ਐ ਐ ਕਰਕੇ, ਔਂ ਕਰਕੇ, ਐ ਕਰਕੇ, ਐ ਕਰਕੇ ਤੁਸੀਂ ਕੀਤਾ, ਹੋਰ ਕੱਖ ਨਹੀਂ ਕੀਤਾ। ਲੋਕਾਂ ਨੂੰ ਮੱਤਾਂ ਨਾ ਦੇ, ਪਹਿਲਾਂ ਆਪ ਮੱਤ ਵਰਤੇ। ਛੱਡੋ ਯਾਰ ਭਗਵੰਤ ਮਾਨ ਨੂੰ ਨਿੰਦਣਾ, ਛੱਡ ਦੋ ਨਿੰਦਣਾ। ਇਹੋ ਜਿਹਾ ਮੁੱਖ ਮੰਤਰੀ ਕਦੇ ਨਹੀਂ ਮਿਲ ਸਕਦਾ ਜਿਹੜਾ ਇੱਕ ਆਮ ਲੋਕਾਂ ਦੇ ਢਿੱਡ ਬਾਰੇ ਸੋਚਦਾ ਹੋਵੇ। ਤਾਂ ਭਗਵੰਤ ਮਾਨ ਜੀ, ਮੈਂ ਤੁਹਾਡੀ ਇੱਕ ਪੋਸਟ ਵੇਖੀ ਆ ਜਿਹਦੇ ਵਿੱਚ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਆਪਣੀ ਕਮਾਈ ਚੋਂ ਦਸਵੰਧ ਜ਼ਰੂਰ ਕੱਢਿਆ ਕਰੋ। ਵਾਹ ਜੀ ਵਾਹ, ਕਿਆ ਬਾਤ ਹੈ। ਤੁਹਾਡੇ ਵੱਲੋਂ ਦਿੱਤਾ ਇੱਕ ਰੁਪਈਆ ਕਿਸੇ ਗਰੀਬ ਦਾ ਢਿੱਡ ਭਰ ਸਕਦਾ। ਤਾਂ ਭਗਵੰਤ ਮਾਨ ਜੀ, ਤੁਹਾਡੀ ਇਹ ਗੱਲ ਬਿਲਕੁਲ ਰਾਈਟ ਆ, ਬਿਲਕੁਲ ਤੁਸੀਂ ਸੱਚੇ ਇਸ ਗੱਲ ਦੇ ਵਿੱਚ, ਤੇ ਇਸ ਗੱਲ ਅੱਗੇ ਮੇਰਾ ਤੁਹਾਡਾ ਜਿਹੜਾ ਮੇਰਾ ਸਿਰ ਝੁਕਦਾ ਤੁਹਾਡੀਆਂ ਇਹਨਾਂ ਗੱਲਾਂ ਅੱਗੇ। ਤੁਸੀਂ ਇਹ ਵੱਡੇ ਵੱਡੇ ਮੁਲਾਜ਼ਮਾਂ ਨੂੰ ਵੀ ਇਹ ਕਿਹਾ ਕਿ ਆਪਦਾ ਦਸਵੰਧ ਕੱਢਿਆ ਕਰੋ ਯਾਰ, ਭਾਵੇਂ ਤੁਸੀਂ ਵੱਡੇ ਅਹੁਦਿਆਂ ਤੇ ਆ, ਤੁਹਾਡੇ ਇੱਕ ਰੁਪਈਆ ਦਿੱਤਾ ਗਰੀਬ ਬੰਦਿਆਂ ਦਾ ਢਿੱਡ ਭਰ ਸਕਦਾ। ਭਗਵੰਤ ਮਾਨ ਜੀ, ਇਹ ਗੱਲਾਂ ਤੁਸੀਂ ਜਿਹੜੀਆਂ ਬੋਲੀਆਂ ਨਾ, ਇਹ ਗੱਲਾਂ ਯਾਰ ਵਾਕਈ ਰੱਬ ਦੇ ਨਾਲ ਜੁੜੀਆਂ ਹੋਈਆਂ। ਤਾਂ ਸਿਆਣੇ ਕਹਿੰਦੇ ਆ, ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਅੱਜ ਤੁਸੀਂ ਬਹੁਤ ਵਧੀਆ ਗੱਲ ਕੀਤੀ ਆ, ਔਰ ਜੇਕਰ ਇਹ ਦਸਵੰਧ ਤੁਸੀਂ ਕੱਢਿਆ ਹੁੰਦਾ ਤਾਂ ਬਹੁਤ ਘਰਾਂ ਦੇ ਲੋਕਾਂ ਦੀਆਂ ਛੱਤਾਂ ਪੈ ਜਾਣੀਆਂ ਸੀ, ਬਹੁਤ ਘਰਾਂ ਦਾ ਜਿਹੜਾ ਕਹਿ ਲਓ ਮੈਂ ਕਹਿੰਦਾ ਲੋਕਾਂ ਨੂੰ ਰੁਜ਼ਗਾਰ ਮਿਲ ਸਕਦਾ ਸੀ। ਆ ਜਿਹੜਾ ਤੁਸੀਂ ਦਸਵੰਧ ਕੱਢਦੇ ਫਿਰਦੇ ਆ ਪੋਸਟਰ ਲਾ ਲਾ ਕੇ, ਬੈਨਰ ਲਾ ਲਾ ਕੇ, ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਹ ਦਸਵੰਧ ਕਿੱਧਰ ਨੂੰ ਕੱਢਿਆ। ਤੁਸੀਂ ਲੋਕਾਂ ਨੂੰ ਇੱਕ ਇੱਕ ਰੁਪਈਆ ਦਸਵੰਧ ਕੱਢਣ ਦੀ ਗੱਲ ਕਰ ਰਹੇ ਆ, ਪਰ ਤੁਹਾਡੇ ਪਿੰਡਾਂ ਦੇ ਵਿੱਚ ਹਰ ਕੰਮ ਦਾ ਪੰਜ ਪੰਜ ਬੈਨਰ ਲਵਾਏ ਆ ਤੁਸੀਂ। ਇੱਕ ਬੈਨਰ ਤੁਹਾਡਾ ਚਾਰ ਚਾਰ ਹਜ਼ਾਰ ਰੁਪਏ ਦਾ ਪੈਂਦਾ, ਪੰਜ ਪੰਜ ਹਜ਼ਾਰ ਰੁਪਏ ਦਾ ਪੈਂਦਾ। ਤੁਸੀਂ ਕਰੋੜਾਂ ਰੁਪਈਆਂ ਦੇ ਬੈਨਰ ਲਾ ਕੇ ਉਹ ਸੜਕਾਂ ਤੇ ਪਏ ਰੁੱਲ ਜਾਂਦੇ ਆ, ਉਹ ਗਰੀਬਾਂ ਦਾ ਢਿੱਡ ਭਰ ਸਕਦੇ ਸੀ। ਇਹ ਮੱਤ ਤੈਨੂੰ ਕਿਉਂ ਨਾ ਆਈ? ਆ ਵੇਖ ਲਓ ਭਰਾਵੋ, ਤੇ ਆ ਵੇਖੋ, ਆਪਣੀ ਕਮਾਈ ਚੋਂ ਦਸਵੰਧ ਜ਼ਰੂਰ ਕੱਢਿਆ ਕਰੋ। ਤੁਹਾਡੇ ਵੱਲੋਂ ਦਿੱਤਾ ਇੱਕ ਰੁਪਈਆ ਵੀ ਕਿਸੇ ਦਾ ਢਿੱਡ ਭਰ ਸਕਦਾ। ਵੱਡੇ ਵੱਡੇ ਅਹੁਦੇ ਹਾਸਲ ਕਰਨ ਤੋਂ ਬਾਅਦ ਵੀ ਇਹ ਸੋਚਿਆ ਕਰੋ ਕਿ ਅਸੀਂ ਲੋਕਾਂ ਦਾ ਭਲਾ ਕਰਨਾ, ਤੇ ਪਰ ਭਲਾ ਫਿਰ ਤੁਸੀਂ ਨਹੀਂ ਕੀਤਾ। ਜਿੰਨੇ ਬੈਨਰ ਪੋਸਟਰ ਲਵਾਏ ਆ, ਇਹ ਅਰਬਾਂ ਰੁਪਈਆਂ ਦੇ ਪੋਸਟਰ ਲਵਾਏ ਆ ਕਰਜ਼ਾ ਚੱਕ ਚੱਕ ਕੇ, ਤਾਂ ਫੇਰ ਹੈ ਅਕਲਾ ਬਾਝੋਂ ਖੂਹ ਖਾਲੀ। ਲੋਕਾਂ ਨੂੰ ਮੱਤਾਂ ਦਿੰਦੇ ਫਿਰਦੇ, ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰੋ, ਫਿਰ ਲੋਕਾਂ ਨੂੰ ਸਮਝਾਓ। ਜੇ ਇਹ ਕਰੋੜਾਂ ਰੁਪਈਆ ਲੋਕਾਂ ਦੀਆਂ ਛੱਤਾਂ ਪਵਾ ਦਿੰਦੇ, ਇਹ ਕਰੋੜਾਂ ਰੁਪਈਆ ਲਾ ਕੇ ਤੁਸੀਂ ਲੋਕਾਂ ਦਾ ਢਿੱਡ ਭਰ ਦਿੰਦੇ, ਇਹ ਕਰੋੜਾਂ ਰੁਪਈਆ ਤੁਸੀਂ ਲਾ ਕੇ ਲੋਕਾਂ ਨੂੰ ਰੁਜ਼ਗਾਰ ਦੇ ਦਿੰਦੇ, ਪਰ ਨਹੀਂ, ਤੁਸੀਂ ਇੱਕ ਪਿੰਡ ਵਿੱਚ ਹਰ ਕੰਮ ਦੇ ਜਿਹੜੇ ਕਹਿ ਲਓ ਵੀਹ ਵੀਹ ਹਜ਼ਾਰ ਦੇ ਪੋਸਟਰ ਲਾਏ ਆ, ਤੇ ਤੇਰਾਂ ਹਜ਼ਾਰ ਪਿੰਡਾਂ ਦਾ ਬਣਾ ਲਓ, ਅਰਬਾਂ ਰੁਪਈਆਂ ਦੇ ਪੋਸਟਰ ਆ ਜਿਹੜੇ ਆ ਐ ਐ ਕਰਕੇ, ਔਂ ਕਰਕੇ, ਐ ਕਰਕੇ, ਐ ਕਰਕੇ ਤੁਸੀਂ ਕੀਤਾ, ਹੋਰ ਕੱਖ ਨਹੀਂ ਕੀਤਾ। ਲੋਕਾਂ ਨੂੰ ਮੱਤਾਂ ਨਾ ਦੇ, ਪਹਿਲਾਂ ਆਪ ਮੱਤ ਵਰ।